ਹਾਂ, ਇੱਕ ਵਾਰੀ ਉੱਥੇ
ਜੀ।
ਕੁਛ ਸਿੰਘ ਆਏ ਅਮਰੀਕਾ ਤੋਂ।
ਜੀ।
ਮਹਾਰਾਜ ਜੀ ਬਾਹਰ ਗਏ ਹੋਏ ਸੀ ਸੰਗਤਾਂ ਦੇ ਘਰਾਂ 'ਚ ਚਰਨ ਪਾਉਣ। ਇੰਨੇ ਨੂੰ ਮਹਾਰਾਜ ਦੀ ਗੱਡੀ ਆ ਗਈ। ਮਹਾਰਾਜ ਜੀ ਗੱਡੀ 'ਚੋਂ ਉਤਰ ਕੇ ਦਰਬਾਰ ਸਾਹਿਬ ਦੇ ਬਾਹਰੋਂ ਹੀ ਨਮਸਕਾਰ ਕੀਤੀ, ਅੰਦਰ ਨਹੀਂ ਗਏ। ਉਹ ਟਕਸਾਲੀ ਸਿੰਘ ਜਿਹੜੇ ਖੜ੍ਹੇ ਸੀ ਉਹਨਾਂ ਨੂੰ ਥੋੜ੍ਹਾ ਜਿਹਾ ਇਸ ਗੱਲ 'ਤੇ ਉਹ ਹੋਇਆ ਵੀ ਇਹਨਾਂ ਨੇ ਅੰਦਰ ਜਾ ਕੇ ਨਮਸਕਾਰ ਕਿਉਂ ਨਹੀਂ ਕੀਤੀ, ਵੀ ਬਾਹਰੋਂ ਹੀ ਮੱਥਾ ਟੇਕਤਾ।
ਹੂੰ। ਜੀ। ਜੀ।
ਮਹਾਰਾਜ ਜੀ ਤਾਂ ਕਮਰੇ 'ਚ ਚਲੇ ਗਏ। ਉਹ ਪਿੱਛੇ ਸਿੰਘਾਂ ਨੂੰ ਕਹਿਣ ਲੱਗ ਗਏ ਉੱਥੇ ਸੇਵਾਦਾਰਾਂ ਨੂੰ, ਅਸੀਂ ਤਾਂ ਬੜੀ ਸ਼ੋਭਾ ਸੁਣ ਕੇ ਆਏ ਸੀ, ਤੁਹਾਡੇ ਬਾਬੇ ਤਾਂ ਮਹਾਰਾਜ ਨੂੰ ਮੱਥਾ ਨਹੀਂ ਟੇਕਦੇ ਅੰਦਰ ਜਾ ਕੇ।
ਹੂੰ।
ਅਸਲ 'ਚ ਉਹ ਕਹਾਉਂਦੇ ਸੀ ਟਕਸਾਲੀ, ਜਿਵੇਂ ਕਈਆਂ ਨੂੰ ਹੁੰਦਾ ਨਾ ਨਵਾਂ ਨਵਾਂ ਵੀ ਜ਼ਿਆਦਾ ਕੱਟੜਤਾ, ਪਤਾ ਨਹੀਂ ਉਹ ਸੱਚਮੁੱਚ ਹੈ ਵੀ ਸਨ ਜਾਂ ਨਹੀਂ।
ਜੀ। ਹੂੰ।
ਟਕਸਾਲ ਵਾਲੇ ਤਾਂ ਬਹੁਤ ਸਤਿਕਾਰ ਪ੍ਰੇਮ ਕਰਦੇ ਸੀ ਮਹਾਰਾਜ ਜੀ ਦਾ।
ਜੀ।
ਉਹ ਇੱਦਾਂ ਕਰਦੇ ਕਰਦੇ ਬਾਬਾ ਜੀ ਕੋਲ ਚਲੇ ਗਏ। ਤੁਹਾਨੂੰ ਅੰਦਰ ਜਾ ਕੇ ਮੱਥਾ ਟੇਕਣਾ ਚਾਹੀਦਾ ਸੀ, ਤੁਸੀਂ ਸਤਿਕਾਰ ਨਹੀਂ ਕਰੋਗੇ, ਹੋਰ ਬਹੁਤ ਕੁਛ ਉਹ ਬੋਲੇ। ਜਿਹੜੇ ਬੰਦੇ ਉਦੋਂ ਕੋਲ ਹਾਜ਼ਰ ਸੀ ਉਹਨਾਂ ਨੇ ਬਚਨ ਮੈਨੂੰ ਸੁਣਾਇਆ।
ਹੂੰ।
ਕਹਿੰਦੇ ਮਹਾਰਾਜ ਕਹਿੰਦੇ ਉਹ ਭਾਈ ਤੁਸੀਂ ਲੰਗਰ ਪ੍ਰਸ਼ਾਦਾ ਛਕ ਲਿਆ? ਕਹਿੰਦੇ ਲੰਗਰ ਕਿਆ ਛਕਣਾ, ਸਾਡਾ ਤਾਂ ਮਨ ਖਰਾਬ ਹੋ ਗਿਆ। ਉਹ ਭਾਈ ਛਕ ਲਓ, ਗੁਰੂ ਕਾ ਲੰਗਰ ਹੈ। ਸੇਵਾਦਾਰ ਕਹਿੰਦੇ ਵੀ ਗੱਲ ਤਾਂ ਮੰਨ ਲਓ, ਲੰਗਰ ਤਾਂ ਛਕ ਲਓ, ਚਾਹ ਛਕੋ, ਪਾਣੀ ਛਕੋ, ਲੰਗਰ ਛਕ ਕੇ ਆ ਜਾਓ, ਫਿਰ ਮੈਂ ਤੁਹਾਡੇ ਨਾਲ ਗੱਲ ਕਰਾਂਗੇ।
ਹੂੰ।
ਲੰਗਰ ਛਕ ਕੇ ਆਏ।
ਹੂੰ।
ਹਾਂ ਭਾਈ ਹੁਣ ਦੱਸੋ। ਕਹਿੰਦੇ ਤੁਸੀਂ ਅੰਦਰ ਨਹੀਂ ਮੱਥਾ ਟੇਕਿਆ। ਕਹਿੰਦੇ ਭਾਈ ਜਦੋਂ ਗੁਰੂ ਸਾਹਿਬਾਂ ਕੋਲ ਜਾਈਦਾ ਉਦੋਂ ਕੀ ਅਸੂਲ ਹੋਣੇ ਚਾਹੀਦੇ ਨੇ?
ਹੂੰ। ਹੂੰ।
ਕਹਿੰਦੇ ਹੁਣ ਅਸੀਂ ਭਾਈ ਸੰਗਤਾਂ ਦੇ ਘਰਾਂ 'ਚ ਗਏ, ਮੈਂ ਗਲੀਆਂ 'ਚ ਵੀ ਤੁਰ ਕੇ ਆਇਆ, ਮੇਰੇ ਬਸਤਰਾਂ 'ਤੇ ਮਿੱਟੀ ਪਈ ਹੋਊਗੀ, ਮੈਨੂੰ ਬਾਥਰੂਮ ਵੀ ਜਾਣਾ ਪਿਆ ਹੋਊਗਾ, ਛੱਟੇ ਵੀ ਪਏ ਹੋਣਗੇ ਕੱਪੜਿਆਂ 'ਤੇ।
ਜੀ। ਹੂੰ।
ਭਾਈ ਕੀ ਇੱਦਾਂ ਗੁਰੂ ਸਾਹਿਬਾਂ ਕੋਲ ਜਾਣਾ ਚਾਹੀਦਾ?
ਹੂੰ।
ਉਹਨਾਂ ਨੂੰ ਜਵਾਬ ਹੀ ਨਹੀਂ ਆਇਆ।
ਉਹ ਸੁੱਚੇ ਵਸਤਰ ਪਾ ਕੇ ਮਹਾਰਾਜ ਜੀ ਜਾਂਦੇ।
ਬਿਲਕੁਲ ਸਾਫ਼ ਵਸਤਰ ਪਾ ਕੇ। ਫਿਰ ਦੂਜਾ ਬਚਨ ਕੀਤਾ, ਕਹਿੰਦੇ ਭਾਈ ਸਾਨੂੰ ਤਾਂ ਸੂਰਜ ਵਾਂਗੂ ਸੇਕ ਪੈਂਦਾ ਜਦੋਂ ਅਸੀਂ ਕੋਲ ਜਾਂਦੇ ਹਾਂ।
ਜੀ।
ਭਾਈ ਕਿਸੇ ਨੂੰ ਪਤਾ ਲੱਗੇ ਨਾ ਲੱਗੇ, ਸਾਨੂੰ ਤਾਂ ਇਹ ਪ੍ਰਤੱਖ ਹਾਜ਼ਰ ਨਾਜ਼ਰ ਜੋਤ ਹੈ, ਸਾਨੂੰ ਤਾਂ ਸੂਰਜ ਜਿੰਨਾ ਸੇਕ ਪੈਂਦਾ। ਉਹ ਜਿਹੜੇ ਤਰਕ ਕਰਦੇ ਸੀ ਉਹਨਾਂ ਨੂੰ ਉਹ ਮੰਨਣਾ ਪੈ ਗਿਆ ਵੀ ਸੱਚਮੁੱਚ ਸਾਨੂੰ ਤਾਂ ਐਂ ਲੱਗਦਾ ਸੀ ਵੀ ਸਾਦੇ ਜਿਹੇ ਨੇ ਤਾਂ ਮਰਿਆਦਾ ਹੀ ਬਹੁਤ ਹੈ।